ਜੇ ਨਹੀਂ ਗੱਲਬਾਤ ਕਰਨੀ ਹੈ, ਮੈਨੂੰ ਪਹਿਲਾਂ ਮੱਥਾ ਤੂੰ ਉੱਥੇ ਆ ਜਿੱਥੇ ਆ। ਇੱਥੇ ਕਿਉਂ ਨਹੀਂ? ਬਾਕੀ ਵੀ ਆ ਸਾਡੇ ਪਿੰਡ ਲੰਗਰ ਨੂੰ
NSA ਲਾਈਏ ਤੁਸੀਂ?
ਮੈਂ ਲਾਈ NSA? NSA Bharat ਸਰਕਾਰ ਲਾਉਂਦੀ ਹੈ।
ਕੋਈ ਲੱਗਦਾ ਕਿ ਮਸਲੇ ਦਾ ਹੱਲ ਹੋਵੇਗਾ ਜੀ?
ਹਰ ਚੀਜ਼ ਦਾ ਹੱਲ ਹੁੰਦਾ ਹੁੰਦਾ।
ਜਿੱਥੇ ਆ ਉੱਥੇ ਕਰ ਯਾਰ ਜਾ ਕੇ ਗੱਲ। ਇੱਥੇ ਗੁਰੂ ਘਰ
ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾ ਕੇ ਬੋਲੋ, ਤੁਸੀਂ ਨਹੀਂ ਆਈ ਗੁਰੂ ਸਾਹਿਬ ਨੂੰ
ਅਸੀਂ ਮੱਥਾ ਟੇਕ, ਮੱਥਾ ਟੇਕ।
ਉਹ ਗੁਰੂ ਗੋਬਿੰਦ ਸਿੰਘ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲਦੇ, ਤੁਸੀਂ ਨਹੀਂ ਆਈ NSA। ਉਹ ਮੈਂ ਕਹਿੰਦਾ ਟੇਕੋ ਥੋੜਾ ਗੁਰੂ ਘਰ ਹੈ, ਪਰ ਸਿੱਖਾਂ ਨਾਲ ਜ਼ੁਲਮ ਕਿਉਂ ਕਰਦੇ ਤੁਸੀਂ ਇਹ?
ਸਰ, ਜਿਸ ਤਰੀਕੇ ਨਾਲ ਡਰੋਨ ਦੇ ਜ਼ਰੀਏ ਸਿਰਫ ਪੰਜਾਬ 'ਚ ਕੀਤਾ ਜਾ ਰਿਹਾ ਸਰ।
ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਇੱਕ ਸਿੰਘ ਦੇ ਵੱਲੋਂ ਘੇਰਾ ਪਾ ਕੇ ਤਿੱਖਾ ਵਿਰੋਧ ਕੀਤੇ ਜਾਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਸਿੰਘ ਦੇ ਵੱਲੋਂ ਜਿਵੇਂ ਹੀ ਕਿਸਾਨਾਂ ਦੇ ਉੱਤੇ ਹੋ ਰਹੇ ਤਸ਼ੱਦਦ ਤੇ NSA ਲਾ ਕੇ ਜੇਲ੍ਹ 'ਚ ਬੰਦ ਕੀਤੇ ਗਏ ਨੌਜਵਾਨਾਂ ਬਾਰੇ ਸਵਾਲ ਕੀਤੇ ਗਏ, ਤਾਂ ਅੱਗੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਕਿਤੇ ਨਾ ਕਿਤੇ ਤਲਖ ਤੇਵਰ ਦਿਖਾਉਂਦੇ ਹੋਏ ਨਜ਼ਰ ਆਏ ਤੇ ਸਵਾਲਾਂ ਤੋਂ ਭੱਜਦੇ ਹੋਏ ਵੀ ਨਜ਼ਰ ਆਏ ਨੇ।
ਜਿਹੜੇ ਜਿਹੜੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਲਿਆ ਕੇ ਕੁੱਟ ਰਹੇ ਨੇ, ਉੱਥੇ ਇਹਨਾਂ ਦੀ ਪੁਲਿਸ ਖੜੀ ਹੈ। ਇਹ ਲੋਕਾਂ ਨੂੰ ਮਰਾ ਰਹੇ ਨੇ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈ। ਇਹ ਜਵਾਬ ਦਾ ਭੱਜ ਰਹੇ ਨੇ। ਜਵਾਬ ਕਰੋ, ਗੱਲਬਾਤ ਕਰੋ।
ਮੇਰੀ ਗੱਲ ਸੁਣ, ਮੈਂ ਇੱਕ ਪਹਿਲਾਂ ਮੇਰੀ ਖਾਲਸਾ ਜੀ ਗੱਲ ਪਹਿਲਾਂ ਮੇਰੀ ਖਾਲਸਾ ਜੀ ਮੇਰੀ ਗੱਲ ਸੁਣ ਲਓ।
NSA ਬਾਰੇ ਗੱਲ।
ਮੈਂ ਇੱਥੇ ਗੁਰੂ ਘਰ ਨਤਮਸਤਕ ਹੋਣ ਆਇਆ। ਮੇਰਾ ਗੁਰੂ, ਮੇਰਾ ਦਸ਼ਮੇਸ਼ ਗੁਰੂ ਹੈ, ਇਹ ਸਾਡੀ ਧਰਤੀ ਹੈ। ਜੇ ਨਹੀਂ ਗੱਲਬਾਤ ਕਰਨੀ ਹੈ, ਮੈਨੂੰ ਪਹਿਲਾਂ ਮੱਥਾ ਤੂੰ ਉੱਥੇ ਆ ਜਿੱਥੇ ਆ। ਇੱਥੇ ਕਿਉਂ ਨਹੀਂ? ਬਾਕੀ ਵੀ ਆ ਸਾਡੇ ਪਿੰਡ ਲੰਗਰ ਨੂੰ
NSA ਲਾਈਏ ਤੁਸੀਂ?
ਮੈਂ ਲਾਈ NSA? NSA Bharat ਸਰਕਾਰ ਲਾਉਂਦੀ ਹੈ।
ਸਰਕਾਰ ਨੇ ਲਾਈ,
ਐਵੇਂ ਲਾਈ। ਜਿੱਥੇ ਆ ਉੱਥੇ ਕਰ ਯਾਰ ਜਾ ਕੇ ਗੱਲ। ਇੱਥੇ ਗੁਰੂ ਘਰ
ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾ ਕੇ ਬੋਲੋ, ਤੁਸੀਂ ਨਹੀਂ ਆਈ ਗੁਰੂ ਸਾਹਿਬ ਨੂੰ
ਅਸੀਂ ਮੱਥਾ ਟੇਕ, ਮੱਥਾ ਟੇਕਣ ਆਏ
ਹਾਜ਼ਰ ਨਾਜ਼ਰ ਜਾਣ ਕੇ ਬੋਲੋ ਵੀ ਨਹੀਂ ਲਾਈ ਤੁਸੀਂ। ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲਦੇ, ਉਹ ਗੁਰੂ ਗੋਬਿੰਦ ਸਿੰਘ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲਦੇ, ਤੁਸੀਂ ਨਹੀਂ ਆਈ NSA। ਉਹ ਮੈਂ ਕਹਿੰਦਾ ਟੇਕੋ ਥੋੜਾ ਗੁਰੂ ਘਰ ਹੈ, ਪਰ ਸਿੱਖਾਂ ਨਾਲ ਜ਼ੁਲਮ ਕਿਉਂ ਕਰਦੇ ਤੁਸੀਂ ਇਹ? ਯਾਰ ਅਸੀਂ ਤਾਂ ਲੋਕ ਨੇ, ਗੁਰੂ ਘਰ ਤਾਂ ਉੱਧਰ ਹੈ ਯਾਰ। ਅਸੀਂ NSA ਸਰਕਾਰ ਲਾਊਗੇ ਕਿ ਤੁਸੀਂ ਲਾਉਂਗੇ? ਤੁਸੀਂ ਸਾਨੂੰ ਤਾਂ ਹੁਕਮ ਹੋਇਆ ਨਾ ਤੁਹਾਨੂੰ ਲਾਉਣ ਦਾ।
ਉਹਨਾਂ ਨੂੰ ਮੱਥਾ ਟੇਕੋ, ਮੱਥਾ ਟੇਕਣਾ।
ਉਹ ਮੁੱਕਰਦੇ ਭੱਜ ਰਹੇ ਜਵਾਬ ਸਵਾਲਾਂ ਤੋਂ।
ਕੋਈ ਗੱਲ ਨਹੀਂ, ਆ ਨਹੀਂ ਕਹਿਣਾ ਗੱਲ।
ਬੋਲੇ ਸੋ ਨਿਹਾਲ। ਮੁਰਦਾਬਾਦ ਵੀ ਨਹੀਂ ਕਿਹਾ ਹੁੰਦਾ। ਖਾਈ ਜਾ ਜੁੱਤੀਆਂ। ਡਿਬਰੂਗੜ੍ਹ ਭੇਜਿਆ ਸਾਨੂੰ ਡਿਬਰੂਗੜ੍ਹ ਇਹਨਾਂ ਨੇ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਆਮ ਆਦਮੀ ਪਾਰਟੀ।
ਦੱਸਦੇ ਕਿ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵਿਰੋਧੀਆਂ ਵੱਲੋਂ ਵੀ ਮੌਜੂਦਾ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਤੇ ਸਿੰਘ ਦੇ ਵੱਲੋਂ ਪੁੱਛੇ ਹੋਏ ਸਵਾਲਾਂ ਦੇ ਜਵਾਬ ਮੰਗੇ ਜਾ ਰਹੇ ਨੇ। ਦੱਸਦੀ ਕਿ ਇਸ ਸੰਬੰਧੀ ਏਡੀਜੀਪੀ ਨੂੰ ਵੀ ਜਿਵੇਂ ਹੀ ਪੱਤਰਕਾਰ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਕੀ ਪੰਜਾਬ ਦੀ ਧਰਤੀ ਦੇ ਉੱਤੇ ਹਰਿਆਣਾ ਪੁਲਿਸ ਦੇ ਵੱਲੋਂ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਸਕਦੇ ਨੇ, ਤਾਂ ਇਸ ਮੌਕੇ ਉਹ ਵੀ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਏ। ਦੱਸਦੀ ਕਿ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਤੇ ਹਰਿਆਣਾ ਪੁਲਿਸ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਕਈ ਕਿਸਾਨ ਜ਼ਖਮੀ ਵੀ ਹੋ ਚੁੱਕੇ ਨੇ, ਪਰ ਕਿਸਾਨਾਂ ਦਾ ਸਵਾਲ ਹੈ ਕਿ ਪੰਜਾਬ ਪੁਲਿਸ ਖੜੀ ਕਿਉਂ ਵੇਖ ਰਹੀ ਹੈ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ। Bureau report, Punjabi Lok channel.